ਤੁਸੀਂ ਦੇਖ ਰਹੇ ਹੋ PB 37 News live ਔਰ ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਜਗਜੀਤ ਸਿੰਘ ਭੱਟੀ ਔਰ ਤੁਹਾਡੇ ਸਾਹਮਣੇ ਇੱਕ ਰਿਪੋਰਟ ਜਿਹੜੀ ਆ ਉਹ ਪੇਸ਼ ਕੀਤੀ ਜਾ ਰਹੀ ਹੈ ਕਿ ਬਿਲਗਾ ਸ਼ਹਿਰ ਤੋਂ, ਜੋ ਕਿ ਅੱਜ ਬਿਲਗਾ ਸ਼ਹਿਰ ਦੇ ਵਿੱਚ ਬਹੁਤ ਹੀ ਜਿਹੜੀ ਆ ਭਿਆਨਕ ਜਿਹੜੀ ਉੱਥੇ ਬਾਰਿਸ਼ ਹੋਈ ਆ ਔਰ ਸਾਰਾ ਜਿਹੜਾ ਬਿਲਗਾ ਸ਼ਹਿਰ ਆ ਜਿਹੜਾ ਪਾਣੀ ਦੇ ਵਿੱਚ ਜਿਹੜਾ ਡੁੱਬਿਆ ਨਜ਼ਰ ਆ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ ਦੇ ਵਿੱਚ ਜਿਹੜੀ ਲਾਈਵ ਵੀਡੀਓ ਆ ਔਰ ਕਿੱਦਾਂ ਲੋਕ ਜਿਹੜੇ ਆ ਪਾਣੀ ਦੇ ਵਿੱਚੋਂ ਲੰਘਣ ਲਈ ਮਜਬੂਰ ਹੋ ਚੁੱਕੇ ਨੇ। ਔਰ ਬਹੁਤ ਹੀ ਬਾਰਿਸ਼ ਇੰਨੀ ਤੇਜ਼ ਸੀਗੀ ਕਿ ਗਲੀਆਂ ਨਾਲੇ ਜਿਹੜੇ ਸਾਰੇ ਬਿਲਗਾ ਸ਼ਹਿਰ ਦੇ ਵਿੱਚ ਜਿਹੜਾ ਭਰ ਚੁੱਕੇ ਨੇ। ਤੁਸੀਂ ਦੇਖ ਸਕਦੇ ਹੋ ਕਿ ਗਲੀਆਂ ਜਿਹੜੀਆਂ ਸਾਰੀਆਂ ਪਾਣੀ ਦੇ ਨਾਲ ਭਰ ਚੁੱਕੀਆਂ ਨੇ ਔਰ ਜਿੰਨੇ ਵੀ ਮੋਟਰਸਾਈਕਲ ਉੱਥੋਂ ਲੰਘ ਰਹੇ ਨੇ, ਕੋਈ ਵੀ ਨੁਕਸਾਨ ਜਿਹੜਾ ਉਹਨਾਂ ਦਾ ਹੋ ਸਕਦਾ ਹੈ ਕਿਉਂਕਿ ਪਾਣੀ ਦੇ ਵਿੱਚ ਕੁਝ ਨਹੀਂ ਪਤਾ ਲੱਗਦਾ ਕਿ ਮੂਹਰੇ ਟੋਇਆ ਹੈ ਜਾਂ ਰਸਤਾ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਜਿਹੜਾ ਘਰਾਂ ਦੇ ਵਿੱਚ ਵੀ ਜਿਹੜਾ ਉੱਥੇ ਪਾਣੀ ਬਿਲਗਾ ਸ਼ਹਿਰ ਦੇ ਵਿੱਚ ਵੜ ਚੁੱਕਾ ਹੈ ਔਰ ਬਹੁਤ ਹੀ ਜ਼ਿਆਦਾ 3-3, 4-4 ਫੁੱਟ, ਕਈ ਇੱਦਾਂ ਦੀਆਂ ਜਗ੍ਹਾਵਾਂ 6-6 ਫੁੱਟ ਤੱਕ ਪਾਣੀ ਵਿੱਚ ਵਹਿ ਰਿਹਾ ਹੈ ਪਾਣੀ। ਔਰ ਤੁਸੀਂ ਦੇਖ ਸਕਦੇ ਹੋ ਕਿ ਘਰ ਵੀ, ਲੋਕਾਂ ਦੇ ਜਿਹੜੇ ਘਰ ਨੇ, ਉਹਨਾਂ ਦੇ ਵਿੱਚ ਵੀ ਜਿਹੜਾ ਪਾਣੀ ਜਿਹੜਾ ਵੜ ਚੁੱਕਾ ਹੈ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ PB 37 News live ਤੋਂ। ਔਰ ਦੇਖੋ ਕਮਰੇ ਦੇ ਵਿੱਚ ਕਿੰਨਾ ਪਾਣੀ ਹੈ ਜਮ੍ਹਾਂ ਹੋਇਆ ਹੋਇਆ ਹੈ। ਸਾਰਾ ਜਿਹੜਾ ਬਰਸਾਤੀ ਜਿਹੜਾ ਪਾਣੀ ਹੈ, ਤੁਸੀਂ ਆਪ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨੀ ਕੁ ਜਿਹੜੀ ਆ ਬਾਰਿਸ਼ ਜਿਹੜੀ ਆ ਉਹ ਕਿੰਨੀ ਕੁ ਹੋਈ ਹੋਏਗੀ। ਔਰ ਇਸ ਜਗ੍ਹਾ ਤੇ ਦੇਖ ਸਕਦੇ ਹੋ ਤੁਸੀਂ ਕਿ 3-3 ਫੁੱਟ ਤੱਕ ਇਸ ਜਗ੍ਹਾ ਤੇ ਪਾਣੀ ਹੈ। ਲੋਕ ਮਜਬੂਰ ਨੇ ਆਪਣੇ ਘਰਾਂ ਦੇ ਵਿੱਚ ਰਹਿਣ ਵਾਸਤੇ ਔਰ ਕੋਈ ਵੀ ਬਾਹਰ ਨਹੀਂ ਨਿਕਲ ਰਿਹਾ, ਕਿਉਂਕਿ ਉਹਨਾਂ ਨੂੰ ਆਪਣੀ ਜਾਨ ਤੋਂ ਬਚਾਅ ਵੀ ਰੱਖਣਾ ਪੈਣਾ, ਕਿਉਂਕਿ ਪਾਣੀ ਦੇ ਵਿੱਚ ਸੱਪ ਸਪੋਲੀਏ ਬਹੁਤ ਆਉਂਦੇ ਨੇ। ਤੁਸੀਂ ਦੇਖ ਸਕਦੇ ਹੋ ਕਿ ਪੂਰੀ ਸੜਕ ਜਿਹੜੀ ਹੈ ਭਰੀ ਹੋਈ ਹੈ ਔਰ ਗੱਡੀ ਉੱਥੋਂ ਦੇਖ ਲਓ ਪੂਰੇ ਪਾਣੀ ਦੇ ਵਿੱਚ ਜਿਹੜੀ ਹੈ ਗੱਡੀ ਲੰਘ ਰਹੀ ਹੈ ਔਰ ਬਿਲਕੁਲ ਵੀ ਉੱਥੇ ਕੋਈ ਵੀ ਕਿਸੇ ਦਾ ਵੀ ਨਾਮੋ ਨਿਸ਼ਾਨ ਕੋਈ ਵਿਅਕਤੀ ਦਾ ਨਹੀਂ ਹੈਗਾ। ਪੱਤਰਕਾਰ ਦਵਿੰਦਰ ਜੌਹਲ ਦੇ ਨਾਲ ਜਗਜੀਤ ਸਿੰਘ ਭੱਟੀ ਦੀ ਵਿਸ਼ੇਸ਼ ਰਿਪੋਰਟ।